Sanjh Punjab di TV ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di TV। ਕੋਟਕਪੂਰਾ ਦੇ ਰੇਲਵੇ ਰੋਡ ਤੇ ਅੱਧੀ ਰਾਤ ਤੋਂ ਬਾਅਦ ਸਰਕਟ ਸ਼ਾਰਟ ਹੋਣ ਕਾਰਨ ਬੇਕਰੀ ਦੀ ਦੁਕਾਨ ਨੂੰ ਲੱਗੀ ਭਿਆਨਕ ਅੱਗ। ਸੂਚਨਾ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਦੁਕਾਨ ਦਾ ਸ਼ਟਰ ਭੰਨ ਕੇ ਕਾਫੀ ਮਿਹਨਤ ਦੇ ਨਾਲ ਅੱਗ ਤੇ ਕਾਬੂ ਪਾਇਆ, ਪਰ ਉਦੋਂ ਤੱਕ ਦੁਕਾਨ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ ਸੀ। ਮਿਲੀ ਜਾਣਕਾਰੀ ਦੇ ਮੁਤਾਬਕ ਰੇਲਵੇ ਰੋਡ ਤੇ ਸਥਿਤ ਹਿਮਾਲਿਆ ਬੇਕਰੀ ਚਲਾਉਣ ਵਾਲੇ ਭੁਪਿੰਦਰ ਕੁਮਾਰ ਨੇ ਆਪਣੇ ਪਰਿਵਾਰ ਸਮੇਤ ਦੁਕਾਨ ਦੇ ਉੱਪਰ ਰਹਿੰਦੇ ਸਨ। ਰਾਤ ਨੂੰ ਲਗਭਗ 2 ਤੋਂ 2:30 ਵਜੇ ਦੇ ਕਰੀਬ ਦੁਕਾਨ ਵਿੱਚ ਸਰਕਟ ਸ਼ਾਰਟ ਹੋਣ ਕਾਰਨ ਭਿਆਨਕ ਅੱਗ ਲੱਗ ਗਈ। ਦੁਕਾਨ ਵਿੱਚੋਂ ਧੂੰਆਂ ਨਿਕਲਦਾ ਵੇਖ ਪੀਸੀਆਰ ਅਧਿਕਾਰੀ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ। ਸੂਚਨਾ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਦੁਕਾਨ ਦਾ ਸ਼ਟਰ ਭੰਨ ਕੇ ਅੱਗ ਤੇ ਕਾਬੂ ਪਾਇਆ, ਪਰ ਉਦੋਂ ਤੱਕ ਦੁਕਾਨ ਦਾ ਕਾਫੀ ਹੱਦ ਤੱਕ ਨੁਕਸਾਨ ਹੋ ਚੁੱਕਿਆ ਸੀ। ਦੁਕਾਨ ਮਾਲਕ ਭੁਪਿੰਦਰ ਕੁਮਾਰ ਨੇ ਦੱਸਿਆ ਕਿ ਇਸ ਘਟਨਾ ਕਾਰਨ ਉਸ ਦਾ 5 ਤੋਂ 7 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਕੋਟਕਪੂਰਾ ਤੋਂ ਗੁਰਪ੍ਰੀਤ ਪੱਕਾ ਦੀ ਖਾਸ ਰਿਪੋਰਟ।
ਭੁਪਿੰਦਰ ਜੀ, ਕੀ ਸਾਰੀ ਗੱਲਬਾਤ ਹੋਈ ਹੈ, ਕਿਸ ਤਰੀਕੇ ਦੇ ਨਾਲ ਜਿਹੜੀ ਦੁਕਾਨ 'ਚ ਅੱਗ ਲੱਗੀ ਹੈ?
ਇਹ ਰਾਤ ਨੂੰ ਸ਼ਾਰਟ ਸਰਕਟ ਦੇ ਥਰੂ ਅੱਗ ਲੱਗੀ ਹੈ ਤੇ ਪਤਾ ਨਹੀਂ ਲੱਗਿਆ। ਜਦੋਂ ਪਤਾ ਲੱਗਿਆ, ਫਾਇਰ ਬ੍ਰਿਗੇਡ ਵਾਲਿਆਂ ਨੇ ਬੁਝਾਈ ਹੈ। ਉਹ ਬਾਈ ਵੀ ਨਾਲ ਇੱਧਰ ਖੜੇ ਆ ਪਰਲੇ ਪਾਸੇ, ਬਾਈ ਵੱਲ ਮਾਰਦੇ ਕੈਮਰਾ। ਤੇ ਕੋਈ 5-7 ਲੱਖ ਰੁਪਏ ਦਾ ਨੁਕਸਾਨ ਟੋਟਲ ਦੱਸਿਆ।
ਕਿੰਨੇ ਵਜੇ ਦੀ ਗੱਲ ਹੈ?
ਰਾਤ 2:30 ਵਜੇ ਦੀ ਗੱਲ ਹੈ।
ਫਾਇਰ ਬ੍ਰਿਗੇਡ ਆ ਗਈ ਸੀ ਮੌਕੇ ਤੇ?
ਹਾਂ, ਫਾਇਰ ਬ੍ਰਿਗੇਡ ਮੌਕੇ ਤੇ ਆਈ ਸੀ।
ਕਿਸ ਤਰ੍ਹਾਂ ਉਹਨਾਂ ਨੇ ਫਿਰ ਜਿਵੇਂ ਅੱਗ ਕਿਵੇਂ ਬੁਝਾਈ ਗਈ ਸੀ?
ਉਹ ਮੈਂ ਤਾਂ ਅੰਦਰ ਹੀ ਸੀਗਾ ਫਸਿਆ ਹੋਇਆ, ਤੇ ਇਹਨਾਂ ਨੇ ਆਪ ਹੀ ਬਾਹਰੋਂ ਸ਼ਟਰ ਸ਼ੁਟਰ ਪੱਟ ਕੇ ਤੇ ਫਾਇਰ ਬ੍ਰਿਗੇਡ ਕਰਕੇ ਹੀ ਬਚਤ ਹੋਈ ਹੈ ਸਾਰੀ ਨਾ। ਮੌਕੇ ਤੇ ਪਹੁੰਚ ਕੇ ਤੇ ਇਹਨਾਂ ਨੇ ਟਾਈਮ ਨਾਲ ਕੰਟਰੋਲ ਕਰ ਲਿਆ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਤਕਰੀਬਨ ਕੋਈ 5-7 ਲੱਖ ਰੁਪਏ ਦਾ ਸਾਰਾ ਟੋਟਲ ਦੁਕਾਨਦਾਰੀ ਦਾ ਸਿਰ ਸਾਰਾ, ਬਿਜਲੀ ਦਾ, ਹੋਰ ਫਿਟਿੰਗ ਫੁਟਿੰਗ ਦਾ ਸਾਰਾ ਮਤਲਬ।
ਕੀ ਮੰਗ ਕਰਦੇ?
ਚਲੋ ਜੋ ਵੀ ਮੰਗ ਤਾਂ ਜੇ ਵੀ ਸਰਕਾਰ ਜਿਹੜੀ ਵੀ ਹੈਲਪ ਕਰ ਸਕਦਾ ਹੋਵੇ, ਠੀਕ ਹੈ ਬਸ।